ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਗੁਰਪੁਰਬ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਭਾਈ ਆ ਜਿਹੜੇ ਬੱਚੇ ਜਿਹੜੇ ਬੱਚੇ ਜੇਲ੍ਹ ਵਾਰਡਰ ਔਰ ਮੈਟਰਨ ਦੀਆਂ, ਜਿਹੜੇ ਬੱਚਿਆਂ ਨੇ ਆਪਣਾ ਐਗਜ਼ਾਮ ਕਲੀਅਰ ਕੀਤਾ ਸੀ, ਉਹਨਾਂ ਦੀ ਫਿਜ਼ੀਕਲ ਵਾਸਤੇ ਡੇਟ ਅਨਾਉਂਸ ਹੋ ਚੁੱਕੀ ਹੈ। ਠੀਕ ਹੈ, ਤੁਹਾਨੂੰ ਪਤਾ ਹੈ ਕਿ ਆਪਣਾ ਇੱਕ ਐਡਵਰਟਾਈਜ਼ਮੈਂਟ ਨੰਬਰ ਸੀਗਾ ਅੱਠ ਆਫ ਦੋ ਹਜ਼ਾਰ ਚੌਵੀ, ਉਹਦੇ ਵਿੱਚ ਇੱਕ ਸੌ ਪਚੱਤਰ ਪੋਸਟਾਂ ਸੀਗੀਆਂ ਜੇਲ੍ਹ ਵਾਰਡਰ ਦੀਆਂ ਤੇ ਚਾਰ ਪੋਸਟਾਂ ਸੀਗੀਆਂ ਮੈਟਰਨ ਦੀਆਂ। ਠੀਕ ਹੈ, ਉਹਨਾਂ ਦਾ ਫਿਜ਼ੀਕਲ ਜੋ ਡੇਟ ਹੈ ਉਹ ਅਨਾਉਂਸ ਹੋ ਚੁੱਕੀ ਹੈ। ਉਹ ਫਿਜ਼ੀਕਲ ਡੇਟ ਕਦੋਂ ਹੈ? ਉਹ ਹੈਗੀ ਆ ਭਾਈ ਆਪਣੀ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਔਰ ਇਹ ਆਫੀਸ਼ੀਅਲੀ ਨੋਟੀਫਿਕੇਸ਼ਨ ਹੈ। ਸੋ ਜਿਹੜੇ ਬੱਚੇ ਇਸ ਚੀਜ਼ ਦਾ ਇੰਤਜ਼ਾਰ ਕਰ ਸੀ ਕਰ ਰਹੇ ਸੀ ਭਾਈ, ਉਹ ਆਪਣੀ ਫਿਜ਼ੀਕਲ ਆਪਣੇ ਫਿਜ਼ੀਕਲ ਉਹ ਕਰ ਰਹੇ ਸੀਗੇ ਤੇ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਸੀ ਕਿ ਭਾਈ ਜੇਲ੍ਹ ਵਾਰਡਰ ਦਾ ਫਿਜ਼ੀਕਲ ਕਦੋਂ ਹੋਊਗਾ, ਤਾਂ ਭਾਈ ਉਹਨਾਂ ਨੇ ਅਨਾਉਂਸ ਕਰਤਾ। ਔਰ ਮੈਂ ਹਮੇਸ਼ਾ ਤੋਂ ਕਹਿਣਾ ਹੈ ਕਿ ਤੁਸੀਂ ਹਮੇਸ਼ਾ ਆਪਣੀ ਤਿਆਰੀ ਰੱਖੋ, ਕਿਆ ਪਤਾ ਇਹ ਦੋ ਦਿਨ ਪਹਿਲਾਂ ਹੀ ਕਰਨ। ਇਹਨਾਂ ਦੇ ਤਾਂ ਇਦਾਂ ਦੇ ਹਾਲਾਤ ਹੈ ਬੋਰਡ ਦੇ, ਪਰ ਭਾਈ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਉਮੀਦ ਹੈ, ਕਿਉਂਕਿ ਬੋਰਡ ਦੇਖੋ ਹਲਚਲ 'ਚ ਹੈ। ਠੀਕ ਹੈ, ਸੋ ਬੈਸਟ ਆਫ ਲੱਕ। ਠੀਕ ਹੈ ਭਾਈ, ਤੇ ਆਹਾ ਇਸ ਤਾਰੀਖ ਵਾਸਤੇ ਤੁਸੀਂ ਸਾਰੇ ਦੇ ਸਾਰੇ ਤਿਆਰ ਰਹੋ। ਠੀਕ ਹੈ, ਜਿੰਨੇ ਵੀ ਆਪਣੇ ਫਿਜ਼ੀਕਲ ਵਾਸਤੇ ਤੁਸੀਂ ਫਿੱਟ ਹੋਏ ਸੀਗੇ, ਠੀਕ ਹੈ, ਯਾਨੀ ਜਿਹੜੇ ਵੀ ਬੱਚਿਆਂ ਨੇ ਐਗਜ਼ਾਮ ਦਿੱਤਾ ਸੀ, ਠੀਕ ਹੈ, ਔਰ ਉਹਨਾਂ ਨੇ ਕੁਆਲੀਫਾਈ ਕੀਤਾ ਸੀ, ਜੋ ਫਿਜ਼ੀਕਲ ਦਾ ਇੰਤਜ਼ਾਰ ਕਰ ਰਹੇ ਸੀ, ਤਾਂ ਫਿਜ਼ੀਕਲ ਦੀ ਡੇਟ ਅਨਾਉਂਸ ਹੋ ਚੁੱਕੀ ਹੈ ਜੇਲ੍ਹ ਵਾਰਡਰ ਦੀ। ਠੀਕ ਹੈ, so thank you so much and best of luck Bhai, thank you.